ਕਰ ਦਿੱਤਾ ਏ ਹਾਲ ਬੁਰਾ, ਕਰ ਦਿੱਤਾ ਏ ਹਾਲ ਬੁਰਾ, ਹਾਲ ਬੁਰਾ ਹਾਲਾਤਾਂ ਨੇ। ਕਰ ਦਿੱਤਾ ਏ ਹਾਲ ਬੁਰਾ, ਹਾਲ ਬੁਰਾ ਹਾਲਾਤਾਂ ਨੇ। ਸੋਚਿਆ ਨਾ ਮੰਨਣੀ ਹਾਰ ਕਰਨੀਆਂ ਮੁਲਾਕਾਤਾਂ ਨੇ। ਨਾ ਮਨਵਾਉਣੀਆਂ ਜਬਰੀ, ਨਾ ਮਨਵਾਉਣੀਆਂ ਜਬਰੀ ਕਦੇ ਕੋਈ ਬਾਤਾਂ ਨੇ। ਕਰ ਦਿੱਤੀ ਕੀ ਹਾਲਤ ਮੇਰੀ ਸੁਣ ਸੰਗਰੂਰਵੀ, ਕਰ ਦਿੱਤੀ ਕੀ ਹਾਲਤ ਮੇਰੀ ਸੁਣ ਸੰਗਰੂਰਵੀ। ਬੁਰੇ ਦਿਨ ਤੇ ਬੁਰੀਆਂ ਰਾਤਾਂ ਨੇ ਹੋ, ਹੋ, ਹੋ।